ਸਤਿ ਸ਼੍ਰੀ ਅਕਾਲ ਜੀ, ਸੋਹੀ ਕੁਲਦੀਪ ਚੈਨਲ ਉੱਪਰ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਆਪਾਂ ਬਣਾਵਾਂਗੇ ਇੱਕ ਡਰਾਈ ਫਰੂਟ ਤੋਂ ਇੱਕ ਮਿਸ਼ਰਣ ਤਿਆਰ ਕਰਾਂਗੇ, ਜਿਵੇਂ ਕਿ ਆਪਾਂ ਨੂੰ ਸਰੀਰ ਵਿੱਚ ਥਕਾਵਟ ਫੀਲ ਹੁੰਦੀ ਹੋਵੇ ਉਹਦੇ ਲਈ। ਤੇ ਤੁਹਾਡੇ ਨਾਲ ਆਪਾਂ ਵੀਡੀਓ ਸ਼ੇਅਰ ਕਰਾਂਗੇ ਆਪਾਂ ਕਿਵੇਂ ਬਣਾਵਾਂਗੇ ਤੇ ਆਪਾਂ ਨੂੰ ਉਹਦੇ ਲਈ ਕਿਹੜੇ ਕਿਹੜੇ ਡਰਾਈ ਫਰੂਟਸ ਦੀ ਜ਼ਰੂਰਤ ਪੈਂਦੀ।
ਮਿਸ਼ਰਣ ਤਿਆਰ ਕਰਨ ਲਈ ਆਪਾਂ 250 ਗ੍ਰਾਮ ਲਵਾਂਗੇ ਬਦਾਮ, 250 ਗ੍ਰਾਮ ਹੀ ਲਵਾਂਗੇ ਮਗਜ਼, ਪੰਪਕਿਨ ਸੀਡ 250 ਗ੍ਰਾਮ, ਕਾਜੂ 250 ਗ੍ਰਾਮ, ਕੱਚੀ ਮੂੰਗਫਲੀ 250 ਗ੍ਰਾਮ, 150 ਗ੍ਰਾਮ ਧਾਗਾ ਮਿਸ਼ਰੀ। ਮਿੱਠੇ ਦੇ ਵਿੱਚ ਆਪਾਂ ਧਾਗਾ ਮਿਸ਼ਰੀ ਐਡ ਕਰਾਂਗੇ, ਨਹੀਂ ਐਡ ਕਰਾਂਗੇ। ਧਾਗਾ ਮਿਸ਼ਰੀ ਕੈਮੀਕਲ ਫ੍ਰੀ ਹੁੰਦੀ ਹੈਗੀ। ਤੇ ਤੁਸੀਂ ਇਹਦੀ ਕੁਆਂਟਿਟੀ, ਚਾਰੇ ਪੰਜੇ ਆਈਟਮਾਂ ਦੀ ਕੁਆਂਟਿਟੀ ਘੱਟ ਵੀ ਲੈ ਸਕਦੇ ਹੋ, ਜਿੰਨੀ ਕੁ ਤੁਹਾਡੇ ਕੋਲ ਹੋ ਸਕਦੀ ਹੈ। ਤੇ ਮੈਂ ਇਹ 250-250 ਗ੍ਰਾਮ ਲੈ ਰਹੀ ਹੈਗੀ। ਚਲੋ ਜੀ, ਹੁਣ ਇਹਨਾਂ ਨੂੰ ਮੈਂ ਤਿਆਰ ਕਰਦੀ ਹਾਂ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਹਾਂਜੀ, ਇੱਥੇ ਆਪਾਂ ਮੂੰਗਫਲੀ ਇੱਕ ਪੈਨ ਦੇ ਵਿੱਚ ਪਾ ਲਈ ਹੈਗੀ। ਇਹਨੂੰ ਆਪਾਂ 10 ਮਿੰਟ ਤੱਕ ਲੋ ਫਲੇਮ ਦੇ ਉੱਪਰ ਹੀ ਰੋਸਟ ਕਰਾਂਗੇ, ਤਾਂ ਜੋ ਇਹਦਾ ਛਿਲਕਾ ਜਿਹੜਾ ਉਹ ਆਸਾਨੀ ਨਾਲ ਉਤਰ ਸਕੇ। ਇਹਦੇ ਵਿੱਚੋਂ ਜਿਹੜੀ ਇਹਦੀ ਥੋੜ੍ਹੀ ਮੋਟੀ ਨਮੀ ਹੁੰਦੀ ਆ, ਉਹ ਵੀ ਖਤਮ ਹੋ ਜੇ। ਇਹਦੇ ਤਰ੍ਹਾਂ ਆਪਾਂ ਬਦਾਮ, ਕਾਜੂ, ਮਗਜ਼, ਪੰਪਕਿਨ ਸੀਡ ਵੀ ਆਪਾਂ ਲੋ ਫਲੇਮ ਦੇ ਉੱਪਰ ਹੀ ਰੋਸਟ ਕਰਾਂਗੇ। ਉਹ ਸਿਰਫ ਆਪਾਂ 5 ਮਿੰਟ ਲਈ ਰੋਸਟ ਕਰਾਂਗੇ। ਉਹਦੀ ਵੀ ਆਪਾਂ ਨੇ ਹਲਕੀ ਜਿਹੀ ਉਹ 'ਚ ਜਿਹੜੀ ਨਮੀ ਹੁੰਦੀ ਆ, ਉਹ ਖਤਮ ਕਰਾਂਗੇ ਇਹਦੇ ਨਾਲ। ਨਹੀਂ ਫਿਰ ਇਹ ਜੇ ਆਪਾਂ ਐਵੇਂ ਪੀਸ ਲਵਾਂਗੇ ਤਾਂ ਇਹ ਨਾਲ ਜੇ ਚਿਪਕ ਜੂਗਾ ਸਾਰਾ ਪਾਊਡਰ 'ਚ।
ਹਾਂਜੀ, ਆਪਾਂ ਨੇ ਮੂੰਗਫਲੀ ਰੋਸਟ ਕਰ ਲਈ ਸੀ, ਉਹਦੇ ਤੋਂ ਛਿਲਕਾ ਉਤਾਰਤਾ। ਛਿਲਕਾ ਉਤਾਰ ਕੇ ਦੇਖੋ, ਇਹ ਜਿਹੀ ਸਾਫ਼ ਹੋ ਗਈ। ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਚੀਜ਼ਾਂ ਨੂੰ ਪੀਸ ਦਿਆਂਗੇ।
ਹਾਂਜੀ, ਆਪਾਂ ਇਹ ਡਰਾਈ ਫਰੂਟ ਪੀਸ ਲਏ ਸੀ। ਇਹਦੇ ਵਿੱਚ ਆਪਾਂ ਹੋਰ ਡਰਾਈ ਫਰੂਟ ਵੀ ਐਡ ਕਰ ਸਕਦੇ ਹਾਂ, ਜਿਵੇਂ ਪਿਸਤਾ, ਮਖਾਣੇ, ਅਖਰੋਟ। ਹਾਂਜੀ, ਇਹ ਲੈਣਾ ਆਪਾਂ ਦੋ ਟਾਈਮ, ਸਵੇਰੇ ਸ਼ਾਮ ਦੋ ਦੋ ਚਮਚੇ ਦੁੱਧ ਨਾਲ। ਤੇ ਅੱਜ ਵੀਡੀਓ the and ਇੱਥੇ ਹੀ ਕਰਦੇ ਹਾਂ। ਕੱਲ੍ਹ ਨੂੰ ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।